ਚੇਅਰਮੈਨ ਸਾਹਿਬ ਜ਼ੋਰਾਵਰ ਸਿੰਘ ਮੁੰਡੀਆਂ ਜੀ, ਨਾਲ ਸਾਡੇ ਕੁਲਦੀਪ ਸੈਣੀ ਜੀ, ਮੇਰੇ ਮਾਤਾ ਜੀ ਦਾ ਸਰਦਾਰ ਜੀ ਆਪ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ, ਜੋ ਇਹਨਾਂ ਨੇ ਇੰਨਾ ਵਧੀਆ ਪ੍ਰੋਜੈਕਟ ਜਿਹੜਾ 24 ਘੰਟੇ ਪਾਣੀ ਮਿਲੂਗਾ, ਉਹ ਵੀ ਫਿਲਟਰ ਹੋ ਕੇ ਆਊਗਾ। ਤੇ ਬਾਕੀ ਜ਼ੋਰਾਵਰ ਭਾਈ ਨੇ ਸਾਰਾ ਦੱਸਿਆ ਬਰੀਫਿੰਗ ਦੇ ਵਿੱਚ ਵੀ ਆਪਾਂ ਪਾਣੀ ਵੇਸਟ ਵੀ ਨਾ ਕਰੀਏ ਤੇ ਉਹਦੀ ਆਪਾਂ ਕਦਰ ਕਰੀਏ ਪਾਣੀ ਦੀ, ਕਿਉਂਕਿ ਕਈ ਲੋਕ ਮਿਸਯੂਜ਼ ਵੀ ਕਰਦੇ ਆ। ਤੇ 24 ਘੰਟੇ ਪਾਣੀ ਮਿਲੂਗਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਜਿਵੇਂ ਕਿ ਸਾਡੇ ਸੀਐਮ ਸਾਹਿਬ ਨੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਜਿਹੜਾ ਨਹਿਰੀ ਪਾਣੀ ਹੈ ਉਹਦੇ ਤੇ ਜ਼ਿਆਦਾ ਤਵੱਜੋ ਦਿੱਤੀ। ਜਿਹੜੇ ਖੇਤਾਂ 'ਚ ਪਾਣੀ ਖੇਤਾਂ ਦੇ ਵਿੱਚ ਪਹੁੰਚਾਇਆ, ਵੀ ਜਿੱਥੇ ਜ਼ਮੀਨ ਦੇ ਥੱਲੜਾ ਪਾਣੀ ਘੱਟ ਕੱਢਿਆ ਜਾਵੇ, ਜਿਹੜਾ ਕਿ ਦਿਨ ਬ ਦਿਨ ਪਾਣੀ ਡੂੰਘਾ ਹੁੰਦਾ ਜਾ ਰਿਹਾ, ਉਹ ਸਾਡਾ ਬਚ ਸਕੇ। ਲੋਕਾਂ ਨੂੰ ਪਾਣੀ ਇਹਦੇ ਦੇਖੋ ਨਵੇਂ ਏਰੀਏ ਨਾਲ ਪਾਣੀ ਤਿੰਨ ਮੰਜ਼ਿਲ ਤੱਕ ਪਾਣੀ ਜਿਹੜਾ ਬਿਨਾਂ ਟੁੱਲੂ ਪੰਪ ਤੋਂ ਜਾਊਗਾ ਤੇ 24 ਘੰਟੇ, ਜਿਵੇਂ ਕਿ ਪਹਿਲਾਂ
ਜਿਹੜਾ ਉਦਘਾਟਨ ਕੀਤਾ ਜੀ, ਲੋਕਾਂ ਨੂੰ ਜਿਹੜਾ ਫਿਲਟਰ ਪਾਣੀ ਮਿਲੇਗਾ, ਲੱਗਦਾ ਕਿ ਲੋਕਾਂ ਦਾ ਜਿਹੜਾ ਫਿਲਟਰ ਲਵਾਉਣ ਦਾ ਖਰਚਾ ਹੀ ਬਚ ਜੂ।
ਸਰ, ਦੀਵਾਲੀ ਤੋਂ ਪਹਿਲਾਂ ਤੋਹਫਾ ਦਿੱਤਾ ਗਿਆ ਜੀ।
ਬਿਲਕੁਲ ਜੀ, ਜਿਹੜਾ ਇਹ ਪਾਣੀ ਫਿਲਟਰ ਪਹੁੰਚੂਗਾ ਬਿਲਕੁਲ ਸਾਫ ਸੁਥਰਾ ਤੇ ਨਹਿਰੀ ਪਾਣੀ, ਜਿਹੜਾ ਕਿ ਪਹਿਲਾਂ ਜਿਹੜਾ ਜ਼ਮੀਨ ਵਿੱਚੋਂ ਪਾਣੀ ਅਸੀਂ ਕੱਢ ਕੇ ਟੈਂਕੀ ਰਾਹੀਂ ਸਪਲਾਈ ਕਰਦੇ ਸੀ, ਉਹਦੇ ਨਾਲ ਵੀ ਹਜੇ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਸੀ, ਪਰ ਜਿਹੜਾ ਨਹਿਰੀ ਪਾਣੀ ਫਿਲਟਰ ਕਰਕੇ ਦਿੱਤਾ ਜਾਊਗਾ, ਨਾਲੇ 24 ਘੰਟੇ, 24 ਘੰਟੇ ਪਾਣੀ ਲੋਕਾਂ ਨੂੰ ਪਹੁੰਚੂਗਾ। ਕੋਈ ਪ੍ਰੋਬਲਮ ਨਹੀਂ ਵੀ ਅੱਜ ਨਹੀਂ ਪਾਣੀ ਆਇਆ ਜਾਂ ਅੱਜ ਬੋਰ ਖਰਾਬ ਹੋ ਗਿਆ ਹੋ ਜਾਂ ਕੋਈ ਪ੍ਰੋਬਲਮ।
ਬਿਮਾਰੀਆਂ ਤੋਂ ਵੀ ਬਚਾਅ ਹੋਊਗਾ ਜਿਵੇਂ ਸਾਫ਼ ਪਾਣੀ ਮਿਲੂਗਾ।
ਹਾਂਜੀ, ਬਿਲਕੁਲ ਜੀ, ਜਿਹੜੀਆਂ ਬਿਮਾਰੀਆਂ ਲੱਗਦੀਆਂ ਉਹ ਤੋਂ ਵੀ ਰਾਹਤ ਮਿਲੂਗੀ। ਤੇ ਬਾਕੀ ਮੈਂ ਸਾਰਿਆਂ ਨੂੰ ਤੁਹਾਡੇ ਮੀਡੀਆ ਭਰਾਵਾਂ ਰਾਹੀਂ ਕਹਿਣਾ ਚਾਹੁੰਦਾ ਵੀ ਜਦੋਂ 24 ਘੰਟੇ ਪਾਣੀ ਚੱਲਣ ਲੱਗ ਪਏ ਤੇ ਕਈ ਸਾਡੇ ਵੀਰ ਵਿੱਚ ਅਣਗਹਿਲੀਆਂ ਕਰਨ ਲੱਗ ਪੈਂਦੇ ਜੀ, ਟੂਟੀ ਖਰਾਬ ਹੋ ਗਈ, ਫਿਰ ਕੀ ਹੈ, ਪਾਣੀ ਚਲੀ ਜਾਂਦਾ। ਪਰ ਪਾਣੀ ਨੂੰ ਵੇਸਟੇਜ ਨਾ ਕਰਿਓ। ਮੈਂ ਆਪਣੇ ਮੀਡੀਆ ਭਰਾਵਾਂ ਰਾਹੀਂ ਦੱਸਣਾ ਚਾਹੁੰਦਾ ਵੀ 24 ਘੰਟੇ ਪਾਣੀ ਚੱਲੂਗਾ ਤੇ ਕੋਈ ਇਹੋ ਜਿਹੀ ਅਣਗਹਿਲੀ ਨਾ ਹੋਵੇ ਵੀ ਜਿਹੜਾ ਸਾਡਾ ਪਾਣੀ ਹੈ ਖਰਾਬ ਹੋਵੇ। ਜਿਹੜਾ ਸਾਡੇ ਸੀਐਮ ਸਾਹਿਬ ਨੇ ਨਹਿਰੀ ਪਾਣੀ ਪਹਿਲਾਂ ਖੇਤਾਂ 'ਚ ਪਹੁੰਚਾਇਆ, ਹੁਣ ਸਾਰੇ ਸ਼ਹਿਰ ਦੇ ਵਿੱਚ ਘਰ ਘਰ ਪਾਣੀ ਪਹੁੰਚਣ ਜਾ ਰਿਹਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੰਤਰੀ ਸਾਹਿਬ ਦਾ ਵੀ, ਹਰਦੀਪ ਮੁੰਡੀਆਂ ਜੀ ਜਿਹੜੇ ਸਾਡੇ ਵੱਡੇ ਬ੍ਰਦਰ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਵੱਧ ਟੈਂਕੀਆਂ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਆ ਰਹੀਆਂ ਤੇ ਲੋਕਾਂ ਨੂੰ ਜਿਹੜਾ ਪਾਣੀ ਹੈ 24 ਘੰਟੇ ਮਿਲੂ।
ਕਿਹੜੇ ਕਿਹੜੇ ਇਲਾਕੇ ਨੂੰ ਸਰ ਫਾਇਦਾ ਹੋਊਗਾ ਜੀ?
ਸਾਰੇ ਲੁਧਿਆਣੇ ਨੂੰ, ਪੂਰੇ ਟੋਟਲ ਲੁਧਿਆਣੇ ਨੂੰ।
ਕਿੰਨੀ ਕਪੈਸਿਟੀ ਹੋਊਗੀ ਇਹ ਟੈਂਕੀ ਦੀ?
ਇਹ 100 ਫੁੱਟ ਇਹਦੀ ਹਾਈਟ ਹੈ ਤੇ ਲੁਧਿਆਣੇ ਦੇ ਵਿੱਚ ਸਭ ਤੋਂ ਵੱਡੀ ਟੈਂਕੀ ਹੈ।
ਠੀਕ ਹੈ ਜੀ, ਧੰਨਵਾਦ।
ਆ ਰਿਹਾ ਦੀਵਾਲੀ ਤੇ ਕਿ ਸਾਫ਼ ਪਾਣੀ ਜਿਹੜਾ ਉਹਦੇ ਲਈ ਟੈਂਕੀ ਬਣਨ ਜਾ ਰਹੀ ਹੈ, ਉਹਦੇ ਬਾਰੇ।
ਸਾਰੇ ਮੁਹੱਲਾ ਵਾਸੀਆਂ ਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਸਾਡੇ ਵਿੱਚ ਪਾਣੀ ਕੋਈ ਖੁੱਲ੍ਹਾ ਮਿਲੂਗਾ, ਸਾਫ਼ ਪਾਣੀ ਮਿਲੂਗਾ, ਕੋਈ ਬਿਮਾਰੀ ਨਹੀਂ ਲੱਗੂਗੀ। ਇਸ ਤੇ ਅਸੀਂ ਸਾਰੇ ਮੁਹੱਲਾ ਨਿਵਾਸੀ ਕੌਂਸਲਰ ਸਾਰੇ ਮਤਲਬ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦੇ ਬਹੁਤ ਧੰਨਵਾਦ।
ਠੀਕ ਹੈ ਜੀ।